ਓ ਯਾਰ, ਘੋੜੀ ਕਿੱਥੇ ਆ ਮੇਰੀ?
ਉਹ ਆਜੂ ਘੋੜੀ ਤੇਰੀ।
ਓ ਫੁੱਫੜਾ, ਜੇ ਘੋੜੀ ਨਹੀਂ ਨਾ ਤੇ ਕੋਈ ਖੋਤਾ ਹੀ ਕਰ ਲਓ, ਮੈਂ ਤੁਰ ਕੇ ਨਹੀਂ ਜਾਣਾ। ਸੋਚਿਆ ਉਹ ਜੇਈ ਸਾਹਿਬ ਨਹੀਂ ਆਏ?
ਜੇਈ ਸਾਹਿਬ ਕਿਸੇ ਦਾ ਮੀਟਰ ਖੋਲਣ ਗਏ ਸੀ, ਅਗਲਿਆਂ ਨੇ ਮਾਰ-ਮਾਰ ਕੇ ਜੇਈ ਸਾਹਿਬ ਦਾ ਟਰਾਂਸਫਾਰਮ ਖੋਲਤਾ।
बेशर्मी का दूसरा नाम जीजा होता है और आज देख भी लिया।
ਇਕਵੰਜਾ ਸੌ में आपने बेशर्मी और जीजा जी दोनों देख ले और तुम्हें टट्टू चाहिए।
ਆਪਣਾ ਹੱਥ ਦਿਓਗੇ?
ਉਹ ਆ ਜਾ ਭਾਈ, ਕਹਿੰਦਾ ਮੀਟਰ ਨਾ ਛੱਡ ਦੇਈ।
ਉਹ ਤੁਹਾਡੇ ਪ੍ਰਾਹੁਣੇ ਨੂੰ ਪਿਸ਼ਾਬ ਦਾ ਕੱਸ ਪੈ ਗਿਆ ਏ।
ਸੁੱਚਿਆ ਦੇਖ ਤੇਰੇ ਬਾਈ ਦੀ ਕਿੰਨੀ ਟੌਰ ਹੋਏ, ਹੱਥਾਂ ਤੇ ਚੱਕੀ ਫਿਰਦੇ ਓਏ।
ਤੁਹਾਡਾ ਪ੍ਰਾਹੁਣਾ ਵਿਆਹ ਛੱਡ ਕੇ ਭੱਜ ਗਿਆ।
ਹਾਏ, ਮੈਂ ਮਰ ਗਈ।
ਲਾੜਾ ਭੱਜ ਗਿਆ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ? ਪਰ ਇਹ ਵਿਆਹ ਤਾਂ ਹੋ ਕੇ ਰਹੇਗਾ।
ਪਰ ਵਿਆਹ ਹੋਊ ਕਿਹਦੇ ਨਾਲ?
ਇਹਦੇ ਨਾਲ।
ਉਹ ਮੈਨੂੰ ਅੰਦਰ ਬੰਨਿਆ ਕਦੋਂ?
ਓਏ, ਅਸੀਂ ਤੇਰਾ ਕਿਡਨੈਪ ਕੀਤਾ।
ਜੇ ਕੁੱਤਿਓ ਮੈਨੂੰ ਤੁਸੀਂ ਕਿਡਨੈਪ ਹੀ ਕਰਨਾ ਸੀ ਤੇ ਰੀਬਨ ਕਟਾਈ ਤੋਂ ਪਹਿਲਾਂ ਕਰਦੇ, ਮੇਰਾ ਇਕਵੰਜਾ ਸੌ ਤੋਂ ਬਚ ਜਾਂਦਾ।
ਜੀਤੇ ਜੀਤੇ ਜੇ ਕੋਈ ਇਹਨਾਂ ਚੋਂ ਉਦਾਸ ਦਿਸੇ ਜਾਂ ਕੁਝ ਖਾਵੇ ਪੀਵੇ ਨਾ, ਉਹਨੂੰ ਨਹਿਰ ਵਾਲੇ ਪੁਲ ਤੇ ਲੈ ਜਾਓ।
आज तो बब्बी दीदी तुझे ट्रेनिंग देने वाली है।
Training for what?
अरे, इश्क मोहब्बत की।
ਮੈਨੂੰ ਲੱਗਦਾ ਇਹ ਆਪਣੇ ਜਵਾਕ ਨੂੰ ਸ਼ਹੀਦ ਕਰਾਉਣਗੀਆਂ।
ਨਿੱਕੇ ਜਿਹੇ ਨੂੰ ਕੀ ਕੁਛ।
ਕੀ ਹੋ ਗਿਆ?
ਉਹ ਤੂੰ ਨਾ ਟਲਿਆ ਕਰਤੀ ਨਾ ਬਠਿੰਡੇ ਵਾਲੀ ਤਾਂ।
ਉਹ ਬਠਿੰਡੇ ਬਠਿੰਡੇ ਵਾਲਾ ਕੋਈ ਨਹੀਂ ਓਏ, ਮੱਝ ਦਾ ਸਾਊ ਪੁੱਤਾ ਮੈਂ।
ਆਹੋ, ਮੱਝ ਦੇ ਸਾਊ ਪੁੱਤ ਨੇ ਬਿਠਾਤੀ ਨਾ ਖੂੰਜੇ ਲਾ ਕੇ। ਚੱਲ ਕੁੜੀਏ, ਆ ਜਾ ਇੰਜਣ ਤੇ ਬਹਿ ਸਾਡੇ ਨਾਲ, ਚੱਲ ਆ ਜਾ। ਪਿਆ ਕੀ ਡਿੱਗੀ ਖੋਤੇ ਤੋਂ ਗੁੱਸਾ ਘਮਿਆਰ ਤੇ।
ਓਏ, ਤੂੰ ਆਪਦਾ ਕੰਮ ਕਰ।
ਉਹ ਮੈਂ ਤਾਂ ਆਪਦਾ ਕੰਮ ਕਰ ਹੀ ਲੂੰ, ਫਿਰ ਆ ਚੀਕਾਂ ਜਿਹੀਆਂ ਨਾ ਮਾਰੀ। ਕਲਜੂਗੀ ਆ ਗਿਆ, ਲੈ ਕਰ ਲੋ ਭਲਾ।
ਓਏ, ਫੇਰ ਉਹੀ ਗੱਲ ਦੁਬਾਰਾ, ਜਾ ਭਾਰਾ ਮਾਰ।
ਵਾਹ ਰੱਬਾ, ਇਹੀ ਦਿਨ ਦੇਖਣੇ ਰਹਿ ਗਏ ਸੀ।
ਕਿਹੜੇ ਵਿਆਹ ਤੋਂ ਪਹਿਲਾਂ? ਸਿੱਧਾ ਸਿੱਧਾ ਕਹੋ ਨਾ, ਦੂਜੇ ਵਿਆਹ ਤੋਂ ਬਾਅਦ ਹੋਇਆ ਕਮਲਾ। ਮੈਂ ਤਾਂ ਕਿੰਨਾ ਚੰਗਾ ਸਾਂਭ ਕੇ ਰੱਖਿਆ ਸੀ, ਇਹਦੇ ਕੁੱਤ ਕਲੇਸ਼ ਨੇ ਲੈ ਲਿਆ।
ਕਿੱਥੇ ਮੇਰੇ ਹਰਭਜਨ ਮਾਨ ਦੇ ਸੁਪਨੇ ਲੈਂਦੀ ਦੇ ਪੱਲੇ ਅੱਧ ਬਾਜੂ ਤੇ ਕਮਲਾ ਪਾਤਾ।
ਪਰ ਕਮਲਾ ਤਾਂ ਤੇਰੇ ਆਉਣ ਤੇ ਹੋਇਆ ਨਾ।
ਹਾਂ, ਕੀਤਾ ਤਾਂ ਤੂੰ ਹੀ ਸੀ ਕਿ ਕਿਤੇ ਭੈਣ ਨਾ ਹੱਸ ਖੇਡ ਲੈ ਸਿਆਣੇ ਨਾਲ।
ਚਾਰ ਚਾਰ ਪੇਠੇ ਜਿੱਡੇ ਜਵਾਕ ਕਰ ਲੈ, ਹਜੇ ਤੂੰ ਹੱਸੀ ਖੇਡੀ ਨਹੀਂ ਇਹਦੇ ਨਾਲ।
ਚੁੱਪ ਕਰ ਜਾ ਨੀ ਕੁੜੀਓ, ਮੁੰਡੇ ਨੂੰ ਦੌਰਾ ਪੈ ਚੱਲਿਆ।
ਬਸ ਬਸ, ਤੂੰ ਤਾਂ ਚੁੱਪ ਹੀ ਰਹਿ। ਮੁੰਡਾ ਮੁੰਡਾ ਤੇ ਉਦੋਂ ਵੀ ਨਹੀਂ ਸੀ ਜਦੋਂ ਮੈਂ ਵਿਆਹ ਕੇ ਆਈ ਸੀ।
ਉਹ ਸਾਨੂੰ ਕਹਿੰਦੇ ਪਹਿਲਾਂ ਆਪਣੇ ਗੱਡੀ ਦਾ ਝਾਤੀ ਮਾਰ ਲਓ, ਤੁਹਾਡੇ ਤੋਂ ਗੁਆਂਢੀਆਂ ਦੀ ਤਰੱਕੀ ਤਾਂ ਜਰੀ ਨਹੀਂ ਜਾਂਦੀ ਹੈਗੀ। ਆਪ ਤਾਂ ਗੱਡੀ ਲੈ ਨਹੀਂ ਸਕਦੇ ਤੇ ਗੁਆਂਢੀਆਂ ਦੀ ਗੱਡੀ ਤੇ ਰਾਤ ਨੂੰ ਚੋਰੀ ਝਰੀਟਾਂ ਮਾਰ ਕੇ ਭੱਜ ਜਾਂਦੇ ਹੋ। ਉਹ ਚੱਲ ਓਏ, ਗੱਲ ਸੁਣੋ ਮੇਰੀ, ਆਪ ਤਾਂ ਤਰੱਕੀ ਦੇਖਣੀ ਹੁੰਦੀ ਕਿਸੇ ਦੀ ਹੈ, ਗੁਆਂਢੀਆਂ ਨੂੰ ਦੇਖ ਕੇ ਏਸੀ ਲਵਾ ਲੈਂਦੇ ਹੋ। ਉਹ ਪਹਿਲਾਂ ਬਿਜਲੀ ਤਾਂ ਲਵਾ ਲਓ, ਏਸੀ ਪਾਥੀਆਂ ਨਾ ਚਲਾਉਣਾ।
ਤੇ ਤੁਹਾਡੇ
ਕਿਸੇ ਨੂੰ ਸੈਟੀਸਫਾਈ ਨਹੀਂ ਕਰਨਾ ਚਾਹੁੰਦਾ, ਨਾ ਮੈਂ ਕਿਸੇ ਨੂੰ ਸੈਟੀਸਫਾਈ ਕਰਨਾ ਚਾਹੁੰਦਾ, ਨਾ ਮੈਂ ਕਿਸੇ ਨੂੰ ਕੋਈ ਜਵਾਬ ਦੇਣਾ ਚਾਹੁੰਦਾ, ਨਾ ਮੈਂ ਕਿਸੇ ਨੂੰ ਚਾਹੁੰਦਾ ਕਿ ਤੁਸੀਂ ਮੇਰੀ ਗੱਲ ਮੰਨੋ। ਸਿਰਫ ਇੰਨਾ ਜ਼ਰੂਰ ਹੈ ਕਿ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ, ਜਿਹੜੇ ਲੋਕ ਮੈਨੂੰ ਜਾਣਦੇ ਆ, ਮੈਂ ਉਹਨਾਂ ਨੂੰ ਆਪਣੀ ਗੱਲ ਜ਼ਰੂਰ ਕਹਿ ਦੇਵਾਂ ਕਿ ਇਹ ਜੋ ਕਹਿ ਰਹੇ ਇਦਾਂ ਨਹੀਂ, ਇਦਾਂ ਹੈ, ਬਸ ਇੰਨੀ ਗੱਲ ਆ। ਬਾਕੀ ਜੇ ਮੈਂ ਕਹਾਂ ਮੈਂ ਕਿਸੇ ਨੂੰ ਸਮਝਾਉਣਾ ਚਾਹੁੰਦਾ ਜਾਂ ਤੁਸੀਂ ਮੇਰੇ ਬਾਰੇ ਬੁਰਾ ਨਾ ਬੋਲੋ, ਬੋਲੀ ਜਾਓ, ਜੋ ਕਰਨਾ ਕਰੀ ਜਾਓ, ਮੈਨੂੰ ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ। ਪਰ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਆਪਣੀ ਗੱਲ ਜ਼ਰੂਰ ਦੱਸਾਂ ਕਿ ਯਾਰ।